ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ VIRSA COLLECTION ਤੇ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਜੀ ਆਪਣੇ ਚੈਨਲ ਤੇ ਆਉਣ ਲਈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ। ਆਪਾਂ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ ਸੂਟਾਂ ਬਾਰੇ, ਸਟੱਫ ਬਾਰੇ, ਵੀ ਕਿਵੇਂ ਦਾ ਸਟੱਫ ਹੈ, ਕਿਹੜੀ ਬ੍ਰਾਂਡ ਦਾ, ਸਾਰਾ ਕੁਝ ਆਪਾਂ ਦੱਸਦੇ ਹਾਂ ਜੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਸਕਿਪ ਨਾ ਕਰਿਓ। ਅੱਜ ਵਾਲਾ ਸੂਟ ਇਹ ਵੀਡੀਓ ਦਾ ਪਹਿਲਾ ਸੂਟ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ ਜੀ, ਓਨੀਅਨ ਪਿੰਕ ਕਲਰ ਹੈ ਜੀ ਇਹਦਾ, ਤੇ ਬਹੁਤ ਹੀ ਪਿਆਰੀ ਕਾਟਨ ਹੈ ਜੀ, ਬ੍ਰਾਂਡਡ ਸਟੱਫ ਹੈ ਜੀ ਏਕੇ ਟੈਕਸ ਦਾ। ਤੁਸੀਂ ਚੈੱਕ ਕਰ ਸਕਦੇ ਹੋ, ਏਕੇ ਟੈਕਸ ਦਾ ਸਟੱਫ ਹੈ ਜੀ। ਬਹੁਤ ਹੀ ਜ਼ਿਆਦਾ, ਬਹੁਤ ਸੁਪੀਰੀਅਰ ਲਾਨ ਕਾਟਨ ਹੁੰਦੀ ਹੈ ਜੀ ਇਹ। ਬਹੁਤ ਸੋਹਣਾ ਸਟੱਫ ਹੈ ਜੀ, ਕਿੰਨਾ ਸੋਹਣਾ ਇਹਦਾ ਪਿਆਰਾ ਜਿਹਾ ਡਿਜ਼ਾਈਨ ਹੈ। ਇਹਦੇ ਨਾਲ ਆਪਾਂ ਮੈਚਿੰਗ ਕੀਤੀ ਹੈ ਜੀ ਪਿਓਰ ਕੈਮਰਿਕ ਕਾਟਨ ਦੀ ਬਾਟਮ ਦੀ। ਪਿਓਰ ਮਤਲਬ ਪਿਓਰ ਹੀ ਆਊਗਾ ਜੀ, ਜਿਵੇਂ ਦਾ ਅਸੀਂ ਕਵਾਂਗੇ ਸਟੱਫ ਤੁਹਾਨੂੰ ਉਹੀ ਮਿਲੂਗਾ। ਬਹੁਤ ਸੋਹਣੀ ਮੈਚਿੰਗ ਹੈ ਜੀ, ਦੇਖੋ ਤੁਸੀਂ, ਇਸ ਤਰ੍ਹਾਂ ਇਹ ਸੂਟ ਬਣ ਕੇ ਲੱਗੂਗਾ ਜੀ। ਕਿੰਨੀ ਪਿਆਰੀ ਮੈਚਿੰਗ ਬਣੂਗੀ ਜੀ ਐਵੇਂ। ਇਹ ਆਪਣੀ ਵੀਡੀਓ ਦਾ ਅਗਲਾ ਸੂਟ ਹੈ ਜੀ। ਦੇਖੋ ਕਿੰਨਾ ਪਿਆਰਾ ਇਹਦੇ ਤੇ ਪ੍ਰਿੰਟ ਹੋਇਆ ਜੀ। ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਜੀ, ਸੈਲਫ ਪ੍ਰਿੰਟ ਵੀ ਕਹਿ ਦਿੰਦੇ ਆ, ਸ਼ੈਡੋ ਪ੍ਰਿੰਟ ਵੀ ਕਹਿ ਦਿੰਦੇ ਆ। ਨਾਲ ਇਹ ਵਾਲੀ ਸ਼ਰਟ ਆਊਗੀ ਜੀ। ਬ੍ਰਾਂਡਡ ਪੀਸ ਆਉਣਗੇ ਜੀ, ਸਾਰਾ ਬ੍ਰਾਂਡਡ ਘਰਾਂ ਦਾ ਮਾਲ ਹੈ। ਪਿਓਰ ਕੈਮਰਿਕ ਕਾਟਨ ਹੈ ਜੀ, ਕੱਪੜੇ 'ਚ ਤੁਹਾਨੂੰ ਕੋਈ ਵੀ ਸ਼ਿਕਾਇਤ ਨਹੀਂ ਆਊਗੀ। ਬਹੁਤ ਸੋਹਣਾ ਕੈਮਰਿਕ ਕਾਟਨ ਦਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਹਾਈ ਕੁਆਲਿਟੀ ਦੀ ਕਾਟਨ ਹੈ ਜੀ। ਲਾਨ ਕਾਟਨ ਵੀ ਕਹਿ ਦਿੰਦੇ ਇਹਨੂੰ। ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਕੋਈ ਇਹਦੇ 'ਚ ਅੰਡਰਸ਼ਰਟ ਦੀ ਜ਼ਰੂਰਤ ਨਹੀਂ। ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ, ਨਾਲ ਬਹੁਤ ਸੋਹਣੀ ਸ਼ਰਟ ਆਊਗੀ ਤੇ ਬਹੁਤ ਸੋਹਣੀ ਇਹਦੀ ਮੈਚਿੰਗ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਸੂਟ ਲੱਗੂਗਾ ਜੀ ਬਣ ਕੇ। ਤੇ ਇੱਕ ਨਾ ਜੀ ਪਲੀਜ਼ ਕਮੈਂਟ ਕਰਕੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਸਾਨੂੰ ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ ਜੀ, ਕਿਹੜੇ ਪਿੰਡ ਤੋਂ ਦੇਖ ਰਹੇ ਹੋ, ਕਿਹੜੀ ਸਿਟੀ ਤੋਂ ਦੇਖ ਰਹੇ ਹੋ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਤੁਸੀਂ ਸਾਨੂੰ ਕਮੈਂਟ ਕਰਦੇ ਹੋ। ਤੁਹਾਡੇ ਕਮੈਂਟ ਦਾ ਸਾਨੂੰ ਬਹੁਤ ਹੀ ਜ਼ਿਆਦਾ ਸਪੋਰਟ ਮਿਲਦੀ ਹੈ ਜੀ। ਇਹ ਆਪਣੀ ਅਗਲਾ ਸੂਟ ਹੈ ਜੀ ਵੀਡੀਓ ਦਾ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਜੀ। ਪਿਓਰ ਕਾਟਨ ਦਾ ਸੂਟ ਆਊਗਾ ਜੀ, ਪਿਓਰ ਕੈਮਰਿਕ ਕਾਟਨ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹਦਾ, ਗਰਮੀ ਚ ਪਾਉਣ ਵਾਸਤੇ ਬੈਸਟ ਕੁਆਲਿਟੀ ਹੈ। ਤੇ ਇਹਦੀ ਆਪਾਂ ਮੈਚਿੰਗ ਕਰੀ ਹੈ ਜੀ ਨਾਲ ਜਿਹੜਾ ਇਹਦੇ ਵਿੱਚ ਫੁੱਲ ਬਣਿਆ ਹੋਇਆ ਜੀ, ਉਹਦੇ ਨਾਲ ਆਪਾਂ ਬਾਟਮ ਦੀ ਮੈਚਿੰਗ ਕਰੀ ਹੈ। ਪਿਓਰ ਕੈਮਰਿਕ ਕਾਟਨ ਦੀ ਬਾਟਮ ਆਊਗੀ ਜੀ। ਸਟੱਫ ਆਪਣਾ ਬਹੁਤ ਹੀ ਹਾਈ ਕੁਆਲਿਟੀ ਦਾ ਸਟੱਫ ਹੈ ਜੀ, ਬ੍ਰਾਂਡਡ ਸਟੱਫ ਹੈ ਸਾਰਾ। ਆਪਾਂ ਬਿਲਕੁਲ ਵੀ ਲੋਕਲ ਸਟੱਫ ਨਹੀਂ ਲਾਉਂਦੇ ਜੀ, ਆਪਣੇ ਕੋਲੇ ਸਟੱਫ ਸਾਰਾ ਬ੍ਰਾਂਡਡ ਹੀ ਹੁੰਦਾ ਹੈ। ਬਹੁਤ ਸੋਹਣਾ ਇਹ ਗਾਜਰੀ ਕਲਰ ਆਊਗਾ ਜੀ, ਡਾਰਕ ਗਾਜਰੀ ਕਲਰ ਹੈ, ਲਾਈਟ ਪੀਚ ਕਲਰ ਦੀ ਸ਼ਰਟ ਹੈ ਜੀ। ਬਹੁਤ ਸੋਹਣਾ ਜਿਹਾ ਪ੍ਰਿੰਟ ਹੈ ਜੀ ਇਹਦੇ ਤੇ। ਤੇ ਇਹ ਰੈੱਡ ਕਲਰ ਨਹੀਂ ਆਊਗਾ ਜੀ, ਤੁਹਾਨੂੰ ਵੀਡੀਓ ਦੇ ਵਿੱਚ ਸ਼ਾਇਦ ਰੈੱਡ ਸ਼ੋ ਹੋ ਰਿਹਾ ਹੋਵੇ, ਪਰ ਇਹ ਰੈੱਡ ਨਹੀਂ ਹੈਗਾ ਜੀ, ਡਾਰਕ ਪੀਚ ਕਲਰ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜੀ, ਸਕਰੀਨਸ਼ਾਟ ਭੇਜ ਕੇ WhatsApp number ਉੱਪਰ ਚੱਲ ਰਿਹਾ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਇਹ ਵਾਲਾ ਸੂਟ ਬਹੁਤ ਹੀ ਪਿਆਰਾ ਸੂਟ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੁਪੀਰੀਅਰ ਫੈਬਰਿਕ ਹੈ ਇਹ, ਬਹੁਤ ਸੋਹਣੀ ਮੈਚਿੰਗ ਹੈ। ਤੁਸੀਂ ਡਿਜ਼ਾਈਨ ਦੇਖੋ, ਜਿਹੜੇ ਡਿਜ਼ਾਈਨ ਆਪਾਂ ਆਪਣੀ ਵੀਡੀਓ 'ਚ ਪਾਉਣੇ ਆ ਜੀ, ਇਹ ਤੁਹਾਨੂੰ ਕਿਸੇ ਕੋਲੋਂ ਵੀ ਹੋਰ ਨਹੀਂ ਮਿਲਣਗੇ ਜੀ। ਇਹ ਸਿਰਫ ਤੁਹਾਨੂੰ VIRSA COLLECTION ਤੋਂ ਹੀ ਮਿਲਣਗੇ ਜੀ। ਆਪਣੇ ਡਿਜ਼ਾਈਨ ਸਾਰਿਆਂ ਤੋਂ ਅਲੱਗ, ਸਾਰਿਆਂ ਤੋਂ ਵੱਖਰੇ ਹੁੰਦੇ ਆ ਜੀ। ਤੇ ਇੱਕ ਵਾਰੀ ਆਪਦੀ ਭੈਣ ਨੂੰ ਮੌਕਾ ਜ਼ਰੂਰ ਦਿਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਆਪਣੇ ਤੋਂ ਸੂਟ ਨਹੀਂ ਮੰਗਾਏ, ਆਪਣੇ ਤੋਂ ਸੂਟ ਜ਼ਰੂਰ ਮੰਗਵਾਓ ਤੇ ਆਪਣੇ ਨਾਲ ਤੁਸੀਂ ਜ਼ਰੂਰ ਸੰਪਰਕ ਕਰਕੇ ਆਪਣੇ ਤੋਂ ਸੂਟ ਮੰਗਵਾਓ ਜੀ। ਆਪਣੇ ਨਾਲ ਤੁਸੀਂ ਜੁੜ ਕੇ ਦੇਖੋ ਜੀ, ਆਪਾਂ ਕਿੰਨਾ ਵਧੀਆ ਤੁਹਾਨੂੰ ਸਟੱਫ ਭੇਜਾਂਗੇ। ਆਪਣਾ ਸਟੱਫ ਸਾਰਾ ਬਹੁਤ ਹੀ ਜ਼ਿਆਦਾ ਸੋਹਣਾ ਹੁੰਦਾ ਜੀ। ਤੇ ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ ਹਜੇ ਤੱਕ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਵਾਲਾ ਬਟਨ ਨੱਪ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਜੀ ਤੇ ਪਲੀਜ਼ ਸਾਰੇ ਆਪਦੇ ਫਰੈਂਡ ਸਰਕਲ 'ਚ ਸਾਰੇ ਕਰਿਓ ਜੀ। ਜਿਹੜੀਆਂ ਭੈਣਾਂ ਨੇ ਬਾਟਮ ਤੇ ਵਰਕ ਕਰਵਾਉਣਾ, ਸਾਡੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਇੱਕ ਪਿਆਰਾ ਜਿਹਾ ਵੀਡੀਓ ਨੂੰ ਦੇਖਦੇ ਦੇਖਦੇ ਜੀ। ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you.